ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਆਪ ਜੀ ਦੇ ਸਨਮੁਖ ਆਪਣੀ ਇੱਕ ਨਵੀਂ ਰਚਨਾ ਲੈ ਕੇ ਆਇਆ ਹਾਂ। ਸੋ ਗੌਰ ਫਰਮਾਉਣਾ, ਚੰਗਾ ਲੱਗਿਆ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਧਿਆਨ ਨਾਲ ਸੁਣਨਾ ਜੀ। ਸਖੀਆਂ ਸੰਗ ਤ੍ਰਿੰਜਣ ਜਾਵਾਂ, ਵਿੱਚ ਵਿਚਾਲੇ ਚਰਖਾ ਡਾਹਵਾਂ। ਸਖੀਆਂ ਸੰਗ ਤ੍ਰਿੰਜਣ ਜਾਵਾਂ, ਵਿੱਚ ਵਿਚਾਲੇ ਚਰਖਾ ਡਾਹਵਾਂ। ਜਿਸ ਦਿਨ ਦਾ ਮੈਂ ਤੱਕਿਆ ਤੈਨੂੰ, ਚੜ੍ਹਿਆ ਇਸ਼ਕ ਦਾ ਰੰਗ ਵੇ। ਤੇਰੀ ਯਾਦ ਸਤਾਵੇ, ਤਕਲੇ ਤੇ ਚੜ੍ਹਦਾ ਨਾ ਤੰਦ ਵੇ, ਤੇਰੀ ਯਾਦ ਸਤਾਵੇ। ਮੂਹਰੇ ਆਣ ਖਲੋਨਾ ਏ ਤੂੰ ਚਰਖੇ ਦੇ ਹਰ ਗੇੜੇ, ਖਿੰਡਣ ਪੂਣੀਆਂ ਤੰਦ ਉਲਝ ਗਏ ਨਾਲ ਗਲੋਟੇ ਮੇਰੇ। ਆ ਮੇਰੀ ਜਦ ਵੀਣੀ ਫੜਦਾ ਟਣਕ ਜਾਂਦੀ ਏ ਬੰਗ ਵੇ, ਤੇਰੀ ਯਾਦ ਸਤਾਵੇ, ਤਕਲੇ ਤੇ ਚੜ੍ਹਦਾ ਨਾ ਤੰਦ ਵੇ, ਤੇਰੀ ਯਾਦ ਸਤਾਵੇ। ਨੀਵੀਂ ਪਾ ਕੇ ਬਹਿ ਜਾਂਦੀ ਮੈਂ, ਸਖੀਆਂ ਕਰਨ ਕਲੋਲਾਂ। ਇੱਕ ਜੀ ਕਰਦਾ ਸਭ ਕੁਝ ਕਹਿ ਦਿਆਂ, ਪਰ ਸੰਗਦੀ ਨਾ ਬੋਲਾਂ। ਦੱਸ ਦੇਵਾਂ ਕਿ ਨਾ ਦੱਸਾਂ, ਦੱਸ ਕੀ ਅਪਣਾਵਾਂ ਢੰਗ ਵੇ, ਤੇਰੀ ਯਾਦ ਸਤਾਵੇ, ਤਕਲੇ ਤੇ ਚੜ੍ਹਦਾ ਨਾ ਤੰਦ ਵੇ, ਤੇਰੀ ਯਾਦ ਸਤਾਵੇ। ਤੂੰ ਕੀ ਜਾਣੇ ਸਾਰ ਪਿਆਰ ਦੀ, ਕਿਹਨੂੰ ਹਾਲ ਸੁਣਾਵਾਂ। ਜਿਸ ਕਰਕੇ ਤੇਰੇ ਦਰਸ਼ਨ ਕਰਦੀ, ਚਰਖੇ ਦੇ ਗੁਣ ਗਾਵਾਂ। ਤੂੰ ਕੀ ਜਾਣੇ ਸਾਰ ਪਿਆਰ ਦੀ, ਕਿਹਨੂੰ ਹਾਲ ਸੁਣਾਵਾਂ। ਜਿਸ ਕਰਕੇ ਤੇਰੇ ਦਰਸ਼ਨ ਕਰਦੀ, ਚਰਖੇ ਦੇ ਗੁਣ ਗਾਵਾਂ। ਆ ਹਰਜਿੰਦਰਾ ਕਿਉਂ ਕਰਦਾ ਏ ਜਾਨ ਮੇਰੀ ਨੂੰ ਤੰਗ ਵੇ, ਤੇਰੀ ਯਾਦ ਸਤਾਵੇ, ਤਕਲੇ ਤੇ ਚੜ੍ਹਦਾ ਨਾ ਤੰਦ ਵੇ, ਤੇਰੀ ਯਾਦ ਸਤਾਵੇ। ਧੰਨਵਾਦ ਜੀ।